Shayar ਮੂਵੀ ਤਾਂ ਸੱਚੀ ਬੜੀ ਕਮਾਲ ਦੀ ਮੂਵੀ, ਮੈਂ ਸੱਚੀ ਬਹੁਤ ਰੋਈ ਆ ਮੂਵੀ ਦੇਖਦੇ। ਸੱਚੀ ਮੁਹੱਬਤ, ਪਾਕ ਮੁਹੱਬਤ ਉਹ 'ਚ ਦਿਖਾਈ ਗਈ ਆ। ਨੀਰੂ ਜੀ ਦਾ ਇੱਕ ਮੈਨੂੰ ਇਹ ਚੀਜ਼ ਵਧੀਆ ਲੱਗੀ ਕਿ ਮੈਂ ਵੀ ਮੈਂ ਉਹਦੇ ਲਈ ਇਹ ਦੁਆ ਕਰਦੀ ਹਾਂ ਕਿ ਉਹ ਸ਼ਾਇਰ ਬਣੇ, ਪਰ ਮੈਂ ਆਪਣੇ ਸ਼ੌਹਰ ਲਈ ਇਹ ਦੁਆ ਕਰਦੀ ਹਾਂ ਕਿ ਉਹ ਠੀਕ ਹੋ ਜੇ। ਇਹ ਅੱਜ ਦੀ ਡੇਟ 'ਚ ਵੈਸੇ ਸੱਚੀਆਂ ਮੁਹੱਬਤਾਂ ਨਹੀਂ ਮਿਲਦੀਆਂ। ਤੁਹਾਨੂੰ ਲੱਗਦਾ ਕਿ ਅੱਜ ਦੀ ਡੇਟ 'ਚ ਇਹ ਮੁਹੱਬਤ ਹੈਗੀ ਆ, ਵੈਸੇ ਹੋਣੀ ਚਾਹੀਦੀ ਹੈ?
ਬਹੁਤ ਸਾਲ ਹੋ ਗਏ ਸਾਡੇ ਵਿਆਹ ਨੂੰ, ਬਟ ਅਸੀਂ ਅੱਜ ਵੀ ਮੁਹੱਬਤ ਐਵਰੀ ਡੇ ਸਾਡੇ ਲਈ ਸੇਮ ਡੇ ਆ।
ਨਵਾਂ ਫੀਲ ਕਰਦੇ ਆ। ਕੋਈ ਤੇਰੇ ਨਾਲ ਮੋਏ ਪੁਰਾਣਾ ਮਨ ਜਾਂ ਨਾ ਮਨ ਹੀਰੀਏ।
Shayar ਮੂਵੀ ਪਿਆਰ ਤੇ ਆਧਾਰਿਤ ਇੱਕ ਮੂਵੀ ਸੀ ਔਰ ਪਿਆਰ ਦੀ ਲਵ ਸਟੋਰੀ ਦੀ ਇੱਕ ਬੜੀ ਖੂਬਸੂਰਤ ਮਿਸਾਲ, ਇੱਕ ਬੜੀ ਪਿਆਰੀ ਜੋੜੀ ਮੇਰੇ ਨਾਲ ਮੌਜੂਦ ਹੈ, ਅ, Gurlez Akhtar ਮੈਮ। ਤੇ ਸਰ, ਮੈਨੂੰ ਲੱਗਦਾ ਕਿ ਤੁਹਾਨੂੰ ਦੇਖ ਕੇ ਨਾ ਕੋਈ ਸ਼ਬਦ ਕਈ ਵਾਰ ਨਹੀਂ ਨਿਕਲਦੇ ਲਵ ਸਟੋਰੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ। ਤੁਸੀਂ ਸਟੇਜ ਤੇ ਹੋ, ਤੁਸੀਂ ਆਪਣੇ ਘਰੇ ਹੋ, ਤੁਸੀਂ ਸਨੈਪਚੈਟ ਤੇ ਕੋਈ ਹੈ ਨਾ ਆਪਣੀ ਡੇ ਜਿਹੜੀ ਰੂਟੀਨ ਹੈ ਤੁਹਾਡੀ ਉਹ ਸ਼ੇਅਰ ਕਰ ਰਹੇ ਹੋ, ਆਪੇ ਹੀ ਖੁਸ਼ ਹੁੰਦੇ ਰਹਿੰਦੇ ਹਾਂ ਅਸੀਂ ਵੀ ਕਿਆ ਕਮਾਲ ਦੀ ਲਵ। ਹਲੇ ਕੀ ਹੈ, ਲਵ ਸਟੋਰੀ ਪੁਰਾਣੀ ਬਹੁਤ ਹੋ ਗਈ ਹੈ। ਆ ਮੁੰਡਾ ਐਡਾ ਵੱਡਾ ਹੋ ਗਿਆ, ਇੱਥੇ ਖੜਾ ਹੈ, ਦਾਨਵੀਰ ਬਾਰ-ਬਾਰ ਕਹਿ ਰਿਹਾ ਚਲੋ ਘਰੇ ਚੱਲੋ, ਪਰ ਅਸੀਂ ਰਿਕੁਐਸਟ ਕੀਤੀ ਗੱਲ ਕਰ ਲੈਣ।
ਇਹ ਅਸੀਂ ਇਹਨੂੰ ਪੁਰਾਣਾ ਸ਼ਬਦ ਕਹਿੰਦੇ ਹੀ ਨਹੀਂ, ਐਵਰੀ ਡੇ ਸਾਡੇ ਲਈ ਇੱਕ ਫਰੈਸ਼ ਹੈ। ਅੱਜ ਬਹੁਤ ਸਾਲ ਹੋ ਗਏ ਸਾਡੇ ਵਿਆਹ ਨੂੰ, ਬਟ ਅਸੀਂ ਅੱਜ ਵੀ ਮੁਹੱਬਤ ਐਵਰੀ ਡੇ ਸਾਡੇ ਲਈ ਸੇਮ ਡੇ ਆ।
ਨਵਾਂ ਫੀਲ ਕਰਦੇ ਆ।
ਮੈਂ ਉਹੀ ਅਸੀਂ ਆਉਂਦੇ ਹੋਏ ਵੀ ਗੱਲ ਕਰਦੇ ਆ ਰਹੇ ਸੀ, ਮੈਂ ਕਿਹਾ ਇੰਨੇ ਸਾਲ ਹੋ ਗਏ ਯਾਰ, ਸਾਨੂੰ ਲੱਗਦਾ ਹੀ ਨਹੀਂ ਵੀ ਅਸੀਂ, ਮੈਂ ਕਿਹਾ ਐਵਰੀਥਿੰਗ is new. ਤੇ
ਇਹ ਜਦੋਂ ਕਹਿੰਦੇ ਨੇ ਕੈਲੇ ਕਿੱਥੇ ਨੇ, ਤੇ ਤੁਹਾਡੇ ਮੂੰਹ ਤੇ ਜਿਹੜੀ ਇੱਕ ਰੌਣਕ ਜਿਹੀ ਆਉਂਦੀ ਹੈ ਨਾ, ਉਹ ਅਸੀਂ ਹਮੇਸ਼ਾ ਆਬਜ਼ਰਵ ਕੀਤੀ।
ਆਈ ਮੀਨ ਤੁਸੀਂ ਫੀਲ ਕਰ ਸਕਦੇ ਹੋ, ਇਹ ਕੋਈ ਅਸੀਂ ਇਹ ਬਣਾਵਟੀ ਨਹੀਂ, ਕੁਛ ਨਹੀਂ, ਇਹ ਇਹ ਸਾਡਾ ਇਹ ਕੋਈ ਮਾਲਕ ਨੇ ਸਾਡਾ ਕੋਈ ਲਿਖਿਆ ਸੀ ਅਟੈਚਮੈਂਟ, ਸਾਡਾ ਪਿਆਰ ਲਿਖਿਆ ਸੀ ਤੇ ਉਹ ਅਸੀਂ ਇੱਕ ਦੂਜੇ ਨੂੰ ਪਾਇਆ ਤੇ ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਪਿਆਰ ਵੰਡੀਏ।
ਕੌਣ
ਇੱਕ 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 ਵਿਊਅਰ ਮੈਨੂੰ, ਸੌਰੀ ਮੈਮ, ਮੈਂ ਇੱਕ ਵਿਊਅਰ ਮੈਨੂੰ ਹੁਣੇ ਮਿਲੇ, ਕਹਿੰਦੇ ਕਿ ਜਦੋਂ ਮੂਵੀ ਖਤਮ ਹੋਈ ਨਾ ਤੇ Gurlez Akhtar ਜੀ ਆਏ ਹੋਏ ਸੀ, ਉਹ ਰੋ ਰਹੇ ਸੀਗੇ। ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਇੱਥੇ ਹੀ ਮਿਲ ਜਾਓਗੇ।
ਹਾਂਜੀ ਹਾਂਜੀ, ਵਾਕਿਆ ਹੀ ਰੋ ਰਹੇ ਸੀ ਬਹੁਤ।
ਬਹੁਤ। ਹਾਂ, Shayar ਮੂਵੀ ਤਾਂ ਸੱਚੀ ਬੜੀ ਕਮਾਲ ਦੀ ਮੂਵੀ, ਮੈਂ ਸੱਚੀ ਬਹੁਤ ਰੋਈ ਆ ਮੂਵੀ ਦੇਖਦੇ, ਕਿਉਂਕਿ ਇਹਦੇ 'ਚ ਬਹੁਤ ਸਟੋਰੀ ਇਦਾਂ ਦੀ ਹੈਗੀ ਹੈ ਕਿ ਸੱਚੀ ਮੁਹੱਬਤ, ਪਾਕ ਮੁਹੱਬਤ ਉਹ 'ਚ ਦਿਖਾਈ ਗਈ ਆ। ਔਰ ਨੀਰੂ ਜੀ ਦਾ ਇੱਕ ਮੈਨੂੰ ਇਹ ਚੀਜ਼ ਵਧੀਆ ਲੱਗੀ ਕਿ ਮੈਂ ਵੀ ਮੈਂ ਉਹਦੇ ਲਈ ਇਹ ਦੁਆ ਕਰਦੀ ਹਾਂ ਕਿ ਉਹ ਸ਼ਾਇਰ ਬਣੇ, ਪਰ ਮੈਂ ਆਪਣੇ ਸ਼ੌਹਰ ਲਈ ਇਹ ਦੁਆ ਕਰਦੀ ਹਾਂ ਕਿ ਉਹ ਠੀਕ ਹੋ ਜੇ, ਵੀ ਉਹ ਤੰਦਰੁਸਤ ਰਵੇ। ਉਹ ਦੋਨੋਂ ਪਾਸੇ ਫਰਜ਼ ਨਿਭਾ ਰਹੇ।
ਸ਼ੋਰਲੀ ਮੈਂ ਰੋਜ਼ ਦੁਆ ਕਰਦੀ ਹਾਂ ਤੇ ਕਦੇ ਕਦੇ ਦੁਆ ਕਰਦੀ ਹਾਂ ਕਿ ਸ਼ਾਇਦ
ਕਦੇ ਕਦੇ, ਹਾਂ, ਕਦੇ ਕਦੇ ਮੈਂ ਸ਼ਾ- ਇਹਦੇ ਲਈ ਦੁਆ ਕਰਦੀ ਹਾਂ ਕਿ ਸੱਤੇ ਲਈ ਕਿ ਉਹ ਸ਼ਾਇਰ ਬਣੇ, ਫਰਜ਼ ਅਦਾ ਕੀਤਾ।
ਉਹਨਾਂ ਨੇ ਆਪਣਾ ਫਰਜ਼ ਅਦਾ ਕੀਤਾ, ਫਰਜ਼ ਅਦਾ।
ਤੇ ਸ਼ੌਹਰ ਲਈ ਮੈਂ ਰੋਜ਼ ਦੁਆ ਕਰਦੀ ਹਾਂ ਕਿ ਉਹ ਤੰਦਰੁਸਤ ਹੋ ਜਾਏ।
ਬੜੀਆਂ ਲਵ ਸਟੋਰੀਜ਼ ਹੋਣੀਆਂ ਨੇ ਅ, ਜਿਹੜੀਆਂ ਐਦਾਂ ਪੂਰੀਆਂ ਨਹੀਂ ਨਹੀਂ ਹੋਈਆਂ, ਅਧੂਰੀਆਂ ਰਹਿ ਗਈਆਂ।
ਨਹੀਂ ਹੋਈਆਂ,
ਜੀ ਜੀ,
ਉਹ ਅਧੂਰੀ ਲਵ ਸਟੋਰੀ ਅਧੂਰੀ ਹੋ ਕੇ ਵੀ ਪੂਰੀ ਹੋਈ ਹੈ।
ਪੂਰੀ ਹੋਈ, ਪੂਰੀ ਹੋਈ, ਕਿਉਂਕਿ ਉਹਦੇ ਵਿੱਚ ਕੀ ਸੀਗਾ, ਓਨੈਸਟੀ ਸੀਗੀ, ਭਾਵੇਂ ਉਹ ਦੂਰ ਸੀਗੇ ਬਟ ਓਨੈਸਟ ਸੀਗੇ। ਸੋ ਇਹ ਅ, ਇਹ ਅੱਜ ਦੀ ਡੇਟ 'ਚ ਵੈਸੇ ਸੱਚੀਆਂ ਮੁਹੱਬਤਾਂ ਨਹੀਂ ਮਿਲਦੀਆਂ। ਤੁਹਾਨੂੰ ਲੱਗਦਾ ਕਿ ਅੱਜ ਦੀ ਡੇਟ 'ਚ ਇਹ ਮੁਹੱਬਤ ਹੈਗੀ ਆ? ਵੈਸੇ ਹੋਣੀ ਚਾਹੀਦੀ ਆ ਸਾਰੀ।
ਰਾਹ 'ਚ ਫੁੱਲ ਵਿਛਾਉਣ ਵਾਲਾ ਤਾਂ ਸੱਚੀ
ਨਹੀਂ ਨਹੀਂ ਨਹੀਂ, ਇਹ ਹੋਣਾ ਚਾਹੀਦਾ।
<laughs> ਨਹੀਂ, ਹੁਣ ਨਹੀਂ, ਹੁਣ ਉਹ ਚੀਜ਼ਾਂ ਨਹੀਂ ਹੈਗੀਆਂ, ਬਟ ਮੈਂ ਨਿਊ ਜਨਰੇਸ਼ਨ ਨੂੰ ਕਹੂੰਗੀ ਕਿ ਇਹ ਜ਼ਰੂਰੀ ਹੈ, ਸੱਚੀ ਮੁਹੱਬਤ ਬਹੁਤ ਜ਼ਰੂਰੀ ਹੈ, ਇਹ
ਸਾਰੇ ਜਣੇ ਜਾਓ, ਮੂਵੀ ਦੇਖ ਕੇ ਆਓ,
ਬਹੁਤ ਮੁਹੱਬਤਾਂ ਅਧੂਰੀਆਂ ਰਹੀਆਂ ਨੇ, ਕਈ ਕਹਾਣੀਆਂ ਸ਼ਾਇਦ ਰਿਲੇਟ ਕਰਦੀਆਂ ਹੋਣੀਆਂ ਇਹਦੇ ਨਾਲ।
ਕਿਸੇ ਕਿਸੇ ਨੂੰ ਮਿਲਦੀ ਹੈ। ਬਿਲਕੁਲ ਬਿਲਕੁਲ ਬਿਲਕੁਲ, ਬਹੁਤ
ਚੰਗੀ ਲੱਗੀ, ਤੁਸੀਂ ਮਤਲਬ
ਬਹੁਤ ਅੱਛਾ।
ਬਹੁਤ ਵਧੀਆ।
ਰეკਮੈਂਡ ਕਰੋਗੇ?
ਮੈਂ ਇਹੀ ਕਹੂੰਗਾ ਵੀ ਸਾਰੇ ਜਣੇ ਜਾ ਕੇ ਦੇਖ ਕੇ ਆਓ।
Shayar ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸਾਰੇ ਜਣੇ ਜ਼ਰੂਰ ਦੇਖੋ।
ਸਾਰੀ ਟੀਮ ਨੂੰ ਮੁਬਾਰਕਾਂ। ਤੇ ਮਿਊਜ਼ਿਕ, ਸਟੋਰੀ, ਕੰਪੋਜੀਸ਼ਨ, ਗਾਇਆ ਬਹੁਤ ਅੱਛਾ,
Each and everything
ਤੁਸੀਂ ਕੁਝ ਗਾ ਕੇ
each and everything is perfect.
mind.
ਨਹੀਂ, ਹੁਣ ਗਾਣਾ ਇਸ ਵੇਲੇ।
ਦੱਸੋਗੇ ਕਿਹੜੀ ਕਿਹੜਾ ਗਾਣਾ ਵਧੀਆ ਲੱਗਿਆ ਪਲੀਜ਼? ਗੁਰਲੇਜ਼ ਮੈਮ, ਇਹ ਅਧੂਰੀ ਮੁਲਾਕਾਤ, ਐਦਾਂ ਨਹੀਂ, ਐਦਾਂ ਨਹੀਂ, ਇਹ ਮੁਲਾਕਾਤ।
ਕੋਈ ਤੇਰੇ ਨਾਲ ਮੋਏ ਪੁਰਾਣਾ, ਮਨ ਜਾਂ ਨਾ ਮਨ ਹੀਰੀਏ।